ਸਾਡੀ ਤੇ ਬੇਨਤੀ ਹੈ ਗੁਰੂ ਤੇਗ ਬਹਾਦਰ ਜੀ, ਡੰਡਾ ਨਾ ਹੀ ਵਿਖਾਓ, ਦੋਵੇਂ ਹੱਥ ਰੱਖੋ ਸਿਰ ਤੇ ਤੇ ਉਂਝ ਹੀ ਜਪਾ ਲਓ, ਆਖੋ ਸਤਿਨਾਮ। ਡੰਡਾ ਸਮਝਦੇ ਹੋ? ਆ ਜਰਾ ਜਿਹਾ ਡਾਕਟਰ ਕਹਿੰਦਾ ਨਾ, ਸੈੱਲ ਘਟ ਗਏ ਆ, ਕਿੰਨਾ ਚੱਲਿਆ ਪਿਆ ਪੰਜਾਬ 'ਚ, ਆਖੋ ਸਤਿਨਾਮ। ਡੇਂਗੂ, ਡੇਂਗੂ ਕਹਿੰਦੇ, ਪਤਾ ਨਹੀਂ ਕਿੰਨਾ ਸੈੱਲ ਚਾਹੀਦਾ। 2 ਲੱਖ, 1.5 ਲੱਖ, 1.5-2 ਲੱਖ ਚਾਹੀਦਾ ਤੇ ਜੇ ਆ ਜਾਣ 40,000 ਤੇ ਦੇਖੋ ਫਿਰ ਮਾਲਾ ਚੱਲਦੀ ਕਿ ਨਹੀਂ? ਆਖੋ ਸਤਿਨਾਮ। ਇਹ ਡੰਡਾ ਹੈ, ਆਖੋ ਸਤਿਨਾਮ। ਥੋੜ੍ਹੀ ਨੇੜੇ ਜਾਪਣ ਲੱਗ ਪੈਂਦੀ ਵੀ ਕੰਮ ਨੇੜੇ ਹੈ। ਇੱਕ ਵੀਰ ਜੀ ਕਹਿੰਦੇ ਮੇਰਾ 40,000 ਰਹਿ ਗਿਆ, ਬਸ ਹੁਣ ਮੈਂ ਗਲੂਕੋਜ਼ ਵੀ ਚੜ੍ਹਾਉਣਾ ਪਿਆ ਤੇ ਮਾਲਾ ਚੱਲਦੀ। ਮੈਂ ਕਿਹਾ ਡੰਡੇ ਨਾਲ ਕਾਬੂ ਆਇਆ, ਆਖੋ ਸਤਿਨਾਮ। ਕਹਿੰਦੇ ਵੀ ਡਾਕਟਰ ਕਹਿੰਦੇ ਹੁਣ ਇਹ ਤੋਂ ਥੱਲੇ ਨਹੀਂ ਆਣੇ ਚਾਹੀਦੇ, ਫਿਰ ਬਹੁਤ ਵੱਡਾ ਰਿਸਕ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਚਰਨਾਂ 'ਚ ਬੇਨਤੀਆਂ ਕਰਿਓ, ਸੱਚੇ ਪਾਤਸ਼ਾਹ, ਤੁਹਾਡੇ ਕੋਲ ਸਾਰੇ ਰਸਤੇ ਹੈਗੇ, ਡੰਡੇ ਵਾਲਾ ਵੀ ਰਸਤਾ ਹੈਗਾ ਤੇ ਨਦਰ ਵਾਲਾ ਵੀ ਹੈਗਾ, ਆਖੋ ਸਤਿਨਾਮ। ਆਪਣੇ ਨਦਰ ਵਾਲੇ ਰਸਤੇ ਵਿੱਚੋਂ ਐਸੀ ਦਇਆ ਕਰੋ
ਮਹਾਰਾਜ, ਨਾਮ ਨਾ ਵਿਸਰੇ, ਨਾਮ ਨਾ ਵਿਸਰੇ। ਸਭੇ ਗੱਲਾਂ ਵਿਸਰਨ, ਏਕੋ ਵਿਸਰ ਨਾ ਜਾਉ। ਧੰਦਾ ਸਭ ਚਲਾਏ ਕੇ ਗੁਰ ਨਾਮ ਦੀਆ ਸੱਚ ਸੁਆਉ। ਆਸਾਂ ਸਭੇ ਲਾਹਿ ਕੇ ਇੱਕਾ ਆਸ ਕਮਾਓ। ਜਿਨੀ ਸਤਿਗੁਰ ਸੇਵਿਆ ਤਿਨ ਅੱਗੇ ਮਿਲਿਆ ਥਾਉ। ਸਭੇ ਗੱਲਾਂ ਵਿਸਰਨ, ਇੱਕੋ ਵਿਸਰ ਨ ਜਾਉ।
ਹਾਂਜੀ, ਐਸੀ ਦਇਆ ਕਰੋ।
ਮਹਾਰਾਜ।